ਹਾਂਜੀ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਦੋਸਤੋ ਮੈਂ ਪੋਮਾ ਹਰਾ ਅੱਜ ਤੇ ਤੁਸੀਂ ਜੁੜਿਓ ਸਖਰਾਜ ਪੀਵੀ 30 ਚੈਨਲ ਦੇ ਨਾਲ ਇਹਨਾਂ ਦੋਸਤੋ ਅੱਜ ਦੀ ਵੀਡੀਓ ਪਿੰਡ ਬਾਂਮਣ ਵਾਲਾ ਜ਼ਿਲ੍ਹਾ ਦੇ ਤਹਿਸੀਲ ਸ਼੍ਰੀ ਮੁਕਤਸਰ ਸਾਹਿਬ ਦਾ ਪਿੰਡ ਆ ਤੇ ਬਾਈ ਜੀ ਹਰਾਂ ਦਾ ਖੇਤੀਬਾੜੀ ਦਾ ਕਾਰੋਬਾਰ ਨਾਲ ਨਾਲ ਦੋਸਤੋ ਬਹੁਤ ਹੀ ਚੰਗੇ ਪਸ਼ੂ ਪਾਲਣ ਦਾ ਕੰਮ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ ਇੱਕ ਬਹੁਤ ਹੀ ਟੌਪ ਕਲਾਸ ਮੋਰਾ ਕੈਟਾਗਰੀ ਦੇ ਵਿੱਚ ਪੈਂਦਾ ਜਿਹੜਾ ਕਿ ਕਟਾ ਤੁਸੀਂ ਦੇਖ ਰਹੇ ਹੋ ਇਹ ਵਿਕਾਊ ਆ ਇਹਦੀ ਮਾਂ ਵੀ ਤੁਹਾਡੇ ਸਾਹਮਣੇ ਖੜੀ ਆ ਚੰਗੇ ਰਿਕਾਰਡ ਦੀ ਇਹਦੀ ਮਾਂ ਐ ਤੇ ਚੰਗੇ ਰਿਕਾਰਡ ਦਾ ਹੀ ਇਹ ਬੋਲਾ ਇਹ ਵਿਕਾਊ ਆ ਦੋਸਤੋ ਕਟਾ ਤੇ ਬਣਦੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ ਵੀਡੀਓ ਦੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾਗਾ ਉਹ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ ਉਹਨੂੰ ਵੀ ਪ੍ਰੈਸ ਕਰ ਲਿਓ ਤੇ ਫੇਸਬੁੱਕ ਪੇਜ ਆ ਦੋਸਤੋ ਆਪਣਾ ਸ਼ੌਂਕੀ ਪੀਵੀਟੀ ਉਹਨੂੰ ਵੀ ਫੋਲੋ ਕਰ ਲਿਓ ਤੇ ਜਿਹੜੇ ਵੀ ਰੈਸਟਾਗ੍ਰਾਮ ਤੇ ਦੇਖ ਰਹੇ ਸਖਰਾਜ ਭੋਮਾਰਾ ਉਹਨੂੰ ਵੀ ਫੋਲੋ ਕਰ ਲਿਓ ਤੇ ਆਓ ਲੈਨੇ ਆ ਸਾਰੀ ਜਾਣਕਾਰੀ ਤੇ ਕਰਦੇ ਆ ਦੋਸਤੋ ਤੁਹਾਡੇ ਨਾਲ ਸਾਂਝੀ ਜੀ ਬਾਈ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਬਾਈ ਜੀ ਬਾਈ ਜੀ ਕੀ ਹਾਲ ਚਾਲ ਬਹੁਤ ਵਧੀਆ ਵੀਰੇ ਤੇ ਬਾਈ ਜੀ ਆਪਣਾ ਨਾਮ ਦੱਸ ਦਿਓ ਨਾਮ ਮੇਰੇ ਭਗਵਾਨ ਚੰਦ ਪਿੰਡ ਬੰਮਨ ਵਾਲਾ ਠੀਕ ਹੈ ਜ਼ਿਲ੍ਹਾ ਤੇ ਤਸਵੀਰ ਸ਼੍ਰੀ ਮੋਕਸਰ ਸਾਹਿਬ ਤੇ ਵਾਹ ਜੀ ਵਾਹ ਤੇ ਬਾਈ ਆਪਣਾ ਮੋਬਾਈਲ ਨੰਬਰ ਦੱਸ ਦਿਓ 62 391 62 391 013 39 013 39 ਹਾਂਜੀ ਠੀਕ ਆ ਬਾਈ ਜੀ ਅੱਜ ਫਿਰ ਕੱਟਾ ਵਗਾਉ ਆਪਣੇ ਕੋਲੇ ਹਾਂਜੀ ਵੀਰੇ ਆਪਣੇ ਕੋਲ ਕੱਟਾ ਬਹੁਤ ਚੰਗੀ ਨਸਲ ਦਾ ਵੀਰੇ ਇਹ ਕੱਟਾ ਠੀਕ ਆ ਤੇ ਆਪਣਾ ਖੇਤੀਬਾੜੀ ਦਾ ਕੰਮ ਆ ਬਾਈ ਹਾਂ ਵੀਰੇ ਖੇਤੀਬਾੜੀ ਦਾ ਕੰਮ ਆ ਜੀ ਹਾਂ ਇਹ ਕਿਹੜੇ ਬੁਲਦਾ ਆਪ ਯਾਰ ਆ ਵੀਰੇ ਇਹ ਸ਼ਿਕੰਦਰ ਦਾ ਜੀ ਸ਼ਿਕੰਦਰ ਦਾ ਹਾਂਜੀ ਲక్ష్ਮੀ ਦੇਵੀ ਫਾਰਮ ਵਾਲਿਆਂ ਦਾ ਸ਼ਿਕੰਦਰਾ ਉਹਦਾ ਇਹ ਬੱਚਾ ਤੇ ਦੀ ਜਿਹੜੀ ਮਾਂ ਬਾਈ ਕਿਹੜੇ ਬੁਲਦੀ ਆ ਮਾਂ ਜੀ ਇਹ ਦੀ ਹੈਗੇ ਅਰਜੰਦੀ ਹਰ ਜਣ ਕੋਂਗੜਾ ਹਾਂਜੀ ਦੁੱਧ ਬਹੁਤ ਵਧੀਆ ਦਿੱਤਾ ਜੀ ਇਹਨੇ ਪਹਿਲਣ ਨੇ ਠੀਕ ਹੈ 12 13 ਲੀਟਰ ਵਧੀਆ ਦੁੱਧ ਦਿੱਤਾ ਜੀ ਇਹਨੇ ਤੇ ਐਤੀ ਹੋਇਆ ਦੂਜੇ ਸੂਏ ਨੂੰ ਸੋਣਾ ਇਹ ਪਹਿਲੇ ਸੂਏ ਦਾ ਨਹੀਂ ਜੇ ਬੱਚਾ ਆਪਣਾ ਜੀ ਇਹ ਪਹਿਲੇ ਪਹਿਲੇ ਸੂਏ ਦਾ ਜੀ ਕਿੰਨੀ ਕੁ ਮਾਰਾ ਬਈ ਇਹਦੀ ਮੈਂ ਇਹ ਜੀ 11 ਕ ਮਹੀਨਿਆਂ ਦਾ ਜੀ ਇਹ 11 ਮਹੀਨਿਆਂ ਦਾ ਹਾਂਜੀ ਲਓ ਵੀ ਸੱਜਣੋ ਤੁਹਾਨੂੰ ਦਿਖਾ ਦਿੰਨੇ ਆ ਬਹੁਤ ਚੰਗਾ ਕਟਾ ਜਿਸ ਕਿਸੇ ਵੀਰ ਨੇ ਆਪਦੇ ਘਰੇ ਰੱਖਣਾ ਤਾਂ ਦੇਖ ਸਕਦੇ ਹੋ ਤੁਸੀਂ ਹਰ ਪੱਖ ਤੋਂ ਤੁਹਾਨੂੰ ਦਿਖਾ ਦਿੰਨੇ ਆ ਸੋਨਾ ਬੱਠਪੜਾ ਰਾਜੀਪੜਾ ਚੰਗਾ ਐਦੂ ਮਗਰਲੇ ਸੂਏ ਦਾ ਹਜੇ ਆਇ ਇਸ ਮੱਝ ਨੇ ਸੋਣਾ ਇਸ ਮੱਝ ਦਾ ਹੈ ਬੱਚਾ ਚੰਗੇ ਤਦ ਕਾਟਦੀ ਹੈ ਦੋਸਤੋ ਅਰਜਨ ਕੁੰਗੜ ਕੋਈ ਬਾਹਰੀ ਦੱਸਣ ਦੀ ਗੱਲ ਨਹੀਂ ਤੁਹਾਨੂੰ ਬਹੁਤ ਮਸ਼ਹੂਰ ਬੋਲਾ ਤੇ ਇਧਰ ਸ਼ਕੰਦਰ ਬੋਲਾ ਇਹਦੇ ਮਗਰ ਕੱਟਾ ਸੀਗਾ ਆ ਸਾਹਮਣੇ ਤੁਸੀਂ ਦੇਖ ਰਹੇ ਹੋ ਸੋਹਣੇ ਮੂੰਹ ਮੱਥੇ ਦਾ ਸਿੰਘ ਵੀ ਬਰੀਕ ਆ ਗੋਲ ਸਿੰਘ ਦਾ ਬਣੂਗਾ ਤੇ ਪ्योर ਮੋਟਾ ਮੋਹਰਾ ਕੈਟਾਗਰੀ ਚ ਪਾਉਗਾ ਤੇ ਤੋੜ ਕੇ ਵੀ ਤੁਹਾਨੂੰ ਥੋੜਾ ਜਿਹਾ ਦਿਖਾ ਦਿੰਨੇ ਆ ਬਾਕੀ ਤੁਸੀਂ ਆ ਕੇ ਘਰੇ ਜੱਜਮੈਂਟ ਕਰ ਲੈਣੀ ਆ ਕੋਈ ਸਜਣਾ ਤੋੜ ਕੇ ਤੁਹਾਨੂੰ ਦਿਖਾ ਦਿੰਨੇ ਆ ਕਿਉਂਕਿ ਤੋੜ ਕੇ ਦਿਖਾਉਣਾ ਜ਼ਰੂਰੀ ਹੁੰਦਾ ਬਹੁਤ ਹੀ ਚੰਗਾ ਬੱਚਾ ਦੋਸਤੋ ਤੁਸੀਂ ਆ ਕੇ ਦੇਖੋਗੇ ਤਾਂ ਤੁਹਾਡੇ ਪਸੰਦ ਆਊਗਾ ਘਰੇ ਰੱਖਣ ਵਾਲਾ ਵੀਰ ਜਿਹਨੇ ਮੱਜਾਂ ਦੇ ਵਿੱਚ ਕੱਟਾ ਰੱਖਣਾ ਤਾਂ ਦੋਸਤੋ ਸੀਮਨ ਦੀ ਲੋੜ ਨਹੀਂ ਗਈ ਇਹ ਡਾਇਰੈਕਟ ਤੁਸੀਂ ਕਰਾਸ ਕਰਾ ਸਕਦੇ ਆ ਇਹ ਤੋਂ ਤੇ ਇਹ ਤੁਸੀਂ ਦੇਖ ਸਕਦੇ ਹੋ ਨੰਬਰ ਆਪਾਂ ਸਕਰੀਨ ਤੇ ਲਾਵਾਂਗੇ ਤੇ ਬਾਈ ਤੋਂ ਮੁੱਲ ਆਪਾਂ ਪੁੱਛ ਦਿੰਨੇ ਹਾਂ ਹਾਂਜੀ ਬਾਈ ਜੀ ਕੀ ਮੁੱਲ ਰੱਖਿਆ ਇਹਦਾ ਜੀ ਮੋਲੇ ਵੀਰ ਜੀ ਦਾ 35000 ਮਾਨਤਾਨ ਹੋ ਜੂ ਬਾਈ ਹਾਂਜੀ ਵੀਰੇ ਹੋ ਜੂਗਾ ਜੀ ਲਓ ਵੀ ਸੱਜਣੋ ਬਾਲਾ ਮੁੱਲ ਨਹੀਂ ਕੀਤਾ ਬਾਈ ਨੇ 35000 ਮੁੱਲ ਮੰਗਿਆ ਤੇ ਮਾਨਤਾਨ ਇਹਦੇ ਵਿੱਚੋਂ ਤੁਹਾਡਾ ਜਰੂਰ ਕੀਤਾ ਜਾਊਗਾ ਜਿਸ ਵੀ ਕਿਸੇ ਵੀਰ ਨੂੰ ਇਹ ਕਟਾ ਪਸੰਦਾ ਤਾਂ ਚੰਗੇ ਮਾਪੇ-ਮਾਪੇ ਦਾ ਦੋਸਤੋ ਤੇ ਚੰਗਾ ਗਾਂ ਦੁੱਧ ਪ੍ਰੋਡਕਸ਼ਨ ਦੇ ਆਸਤੇ ਇਹ ਕੰਮ ਕਰੂਗਾ ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ ਸਾਰਾ ਐਡਰੈਸ ਬਾਈ ਨੇ ਦੱਸਤਾ ਇਸ ਨੰਬਰ ਤੇ ਤੁਸੀਂ ਬਾਈ ਜੀ ਹਰਾਨਾ ਸੰਪਰਕ ਕਰਕੇ ਸੌਦਾ ਕਰ ਲਓ ਇਜੇ ਇਸ ਤਰ੍ਹਾਂ ਦੀ ਕਿਸੇ ਮੇਰੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਦੋਸਤੋ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ। ਇਸ ਨੰਬਰ ਤੇ ਤੁਸੀਂ ਸਾਡਣਾ ਵੀਡੀਓ ਲਈ ਸੰਪਰਕ ਕਰ ਸਕਦੇ ਆ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ, ਕਮੈਂਟ ਕਰਕੇ ਦੱਸਿਓ ਦੋਸਤੋ ਪੀਚੋ ਟੱਕ ਕਿਦਾਂ ਦਾ ਲੱਗਿਆ। ਮਿਲਦੇ ਆ ਜਲਦੀ ਅਜਿਹੀ ਨਵੀਂ ਵੀਡੀਓ ਦੇ ਨਾਲ। ਵੀਡੀਓ ਦੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ-ਬਹੁਤ ਧੰਨਵਾਦ।